ਆਰਟੀਓ ਗੁਰਵਿੰਦਰ ਸਿੰਘ ਜੋਲ ਵੱਲੋਂ ਸ੍ਰੀ ਕੀਰਤਪੁਰ ਸਾਹਿਬ ਵਿਖੇ ਓਵਰਲੋਡ ਤੇ ਬਿਨਾਂ ਕਾਗਜ਼ਾਤ ਤੋਂ ਚੱਲਣ ਵਾਲੇ ਟਿੱਪਰਾਂ, ਟਰੱਕਾਂ ਤੇ ਟਰੈਕਟਰਾਂ ਦੇ ਖਿਲਾਫ ਕੀਤੀ ਗਈ ਕਾਰਵਾਈ। ਆਰਟੀਓ ਵੱਲੋਂ ਅੱਜ ਸ੍ਰੀ ਕੀਰਤਪੁਰ ਸਾਹਿਬ ਦੇ ਕਲਿਆਣਪੁਰ ਵਿਖੇ ਨਾਕਾ ਲਗਾ ਕੇ ਓਵਰਲੋਡ ਚੱਲਣ ਵਾਲੇ ਟਿੱਪਰਾਂ, ਟਰੱਕਾਂ ਅਤੇ ਟਰੈਕਟਰਾਂ ਦੇ ਦਸਤਾਵੇਜ਼ ਚੈੱਕ ਕੀਤੇ ਗਏ। ਆਰਟੀਓ ਗੁਰਵਿੰਦਰ ਸਿੰਘ ਜੋਲ ਨੇ ਦੱਸਿਆ ਕਿ ਉਹਨਾਂ ਵੱਲੋਂ 6 ਟਿੱਪਰਾਂ ਨੂੰ ਬੋਂਡ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਚਲਾਨ ਵੀ ਕੱਟੇ ਗਏ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਕਾਰਵਾਈ ਨਿਰੰਤਰ ਜਾਰੀ ਰਹੇਗੀ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅੱਜ ਅਸੀਂ ਟੋਟਲ 9 ਗੱਡੀਆਂ ਦੇ ਚਲਾਨ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ 6 ਗੱਡੀਆਂ ਹੀ ਇੰਪਾਊਂਡ ਕੀਤੀਆਂ ਤੇ 3 ਦਾ ਅਸੀਂ ਚਲਾਨ ਕਰਕੇ ਉਹਨਾਂ ਨੂੰ ਗੱਡੀਆਂ ਦੇ ਜਿਹੜੇ ਡਾਕੂਮੈਂਟ ਆ ਉਹ ਰੱਖ ਕੇ ਤੇ ਗੱਡੀਆਂ ਨੂੰ ਅਸੀਂ ਜਾਣ ਦਿੱਤਾ। 6 ਗੱਡੀਆਂ ਅਸੀਂ ਬੰਦ ਕਰ ਦਿੱਤੀਆਂ। ਇਹ ਗੱਡੀਆਂ ਓਵਰਲੋਡ ਨੇ, ਜਿਨ੍ਹਾਂ ਦੇ ਬਿਲਕੁਲ ਡਾਕੂਮੈਂਟਸ ਹੈ ਨਹੀਂ ਗੇ, ਔਰ ਇਹ ਜਿਹੜੀ ਕੀਰਤਪੁਰ ਸਾਹਿਬ ਮਨਾਲੀ ਰੋਡ ਦੇ ਉੱਤੇ ਅਸੀਂ ਇਹ ਜਿਹੜੀ ਹੈਗੀ ਚੈਕਿੰਗ ਜਿਹੜੀ ਕਰ ਰਹੇ ਹਾਂ।
ਸਰ, ਅਕਸਰ ਦੇਖਿਆ ਜਾਂਦਾ ਕਿ ਗਿਆ ਸੀ ਤੇ ਇਦਾਂ ਦੇ।
ਅੱਜ ਅਸੀਂ ਓਵਰਲੋਡ ਗੱਡੀਆਂ ਤੇ ਸੀ, ਜ਼ਿਆਦਾਤਰ ਅਸੀਂ ਓਵਰਲੋਡ ਗੱਡੀਆਂ ਜਿਹੜੀਆਂ 6 ਬੰਦ ਕੀਤੀਆਂ, ਓਵਰਲੋਡ ਗੱਡੀਆਂ ਸੀ। ਤੇ ਇਹ ਹੁਣ ਰੋਪੜ ਤੋਂ ਇੱਧਰ ਥੋੜ੍ਹੇ ਘੱਟ ਆਉਣ ਹੁੰਦਾ ਸੀ, ਅੱਜ ਸਪੈਸ਼ਲ ਅਸੀਂ ਇਸ ਏਰੀਏ 'ਚ ਆਏ ਹਾਂ। ਤੇ ਅੱਗੇ ਵੀ ਅਸੀਂ ਇੱਥੇ, ਕੱਲ੍ਹ ਵੀ ਇੱਥੇ ਹੋਵਾਂਗੇ, ਪਰਸੋਂ ਵੀ ਇਸ ਰੋਡ ਦੇ ਉੱਤੇ ਅਸੀਂ ਜਿਹੜੀ ਹੈ ਲਗਾਤਾਰ ਸਾਡੀ ਚੈਕਿੰਗ ਜਿਹੜੀ ਜਾਰੀ ਰਹੂਗੀ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਏਰੀਆ।